ਸਭਨਾ ਗੱਲਾਂ ਸਮਰੱਥ ਸੁਆਮੀ, ਕਹੈ ਨਾਨਕ ਮਨ ਮੇਰੇ। ਇਸਤਰੀ ਦਾ ਰੂਪ ਲੈ ਕੇ ਨਹੀਂ ਆਉਂਦਾ, ਜਨਮ ਨਹੀਂ ਲੈਣਾ ਪੈਂਦਾ, ਵਾਰ-ਵਾਰ ਗਰਭ ਵਿੱਚ ਨਹੀਂ ਆਉਣਾ ਪੈਂਦਾ। ਉਹ ਜਗਿਆਸੂ ਰੂਪ ਫਿਰ ਜਿਹੜੀ ਇਸਤਰੀ ਹੈ ਉਹ ਜੰਮਣ ਮਰਨ ਦੇ ਗੇੜ ਤੋਂ ਫਿਰ ਮੁਕਤ ਕਰ ਦਿੰਦੀ ਸਤਿਗੁਰ। ਐਸਾ ਜਿਹੜਾ ਉਪਦੇਸ਼ ਹੈ ਸਤਿਗੁਰ ਜੀ ਨੇ ਇਹ ਮੱਘਰ ਦੇ ਮਹੀਨੇ ਰਾਹੀਂ ਸਾਨੂੰ ਬਖਸ਼ਿਆ ਹੋਇਆ ਹੈ, ਕਿਉਂਕਿ ਸਮੇਂ ਦੀ ਕਮੀ ਸੀ ਤੇ ਸਮਾਂ ਬਹੁਤ ਜ਼ਿਆਦਾ ਹੋ ਗਿਆ ਹੈ, ਇਸ ਕਰਕੇ ਇਹ ਜਿਹੜੀ ਤੁੱਛ ਜਿਹੀ ਵਿਚਾਰ ਆਪ ਜੀ ਨੇ ਪ੍ਰਵਾਨ ਕਰ ਲੈਣੀ। ਸੋ ਆਓ ਤੇਰੀ ਨਾਮ ਜਿਨ ਕੈ ਮਨ ਵਸਿਆ, ਕਹੈ ਨਾਨਕ ਸਚੇ ਸਾਹਿਬ ਸਾਚਾ ਨਾਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ। ਕਹੈ ਨਾਨਕ ਤਹ ਸੁਖ ਹੋਆ ਤਿਤ ਘਰ ਅਨਹਦ। ਆਨੰਦ ਸੁਨੋ ਵਡ ਭਾਗੀਓ ਸਗਲ ਮਨ। ਚਾ ਭਗਵੰਤ ਸਗਲ ਸਮਗਰੀ ਤੁਮਰੈ, ਤੁਮ ਤੇ ਹੋਏ ਸੋ ਤੁਮਰੀ ਗਤ ਮਿਤ ਤੁਮ ਹੀ ਨਾਨਕ ਦਾਸ। ਜੀ ਤੁਧ ਆਗੈ ਤੇਰੀ ਵਡਿਆਈ ਕੋਈ ਨਾਉ ਨ ਜਾਣੈ। ਵਾਹਿਗੁਰੂ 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 ਸਾਹਿਬ ਜੀਓ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਿਥਮ। ਤੇਰੀ ਵਡਿਆਈ ਕੋਈ ਨਾਉ ਨ ਜਾਣੈ। ਵਾਹਿਗੁਰੂ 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 ਸਾਹਿਬ ਜੀਓ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਿਥਮ ਤੇ ਪੁਰਾਤਨ ਸਮੇਂ ਦੇ ਸਮੂਹੀ ਸਿੰਘ ਸ਼ਹੀਦਾਂ ਭੁਜੰਗਣੀਆਂ ਦੀ ਪਾਵਨ ਪਵਿੱਤਰ ਕਮਾਈਆਂ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਗੁਰਧਾਮਾਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਹੀ ਖਾਲਸਾ ਜੀ ਕੋ ਵਾਹਿਗੁਰੂ।
ਵਾਹਿਗੁਰੂ। ਜੇ ਸਤਿਗੁਰ ਨਦਰ ਕਰੇ ਨਿਮਖ ਏਕ, ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਦੇ ਮਹਾਵਾਕਾਂ ਨੂੰ ਚਿਤਾਰਦੇ ਹੋਏ ਸੱਚੇ ਪਾਤਸ਼ਾਹ ਜੀਓ, ਸਮੁੱਚੇ ਨਗਰ ਦੀ ਸੰਗਤ ਨੇ ਸੱਚੇ ਪਾਤਸ਼ਾਹ ਜੀਓ ਪਹਿਲੀ ਪਾਤਸ਼ਾਹੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਆਗਮਨ ਪੁਰਬ ਦੀਆਂ ਖੁਸ਼ੀਆਂ ਤਿੰਨ ਸਗਲੀ ਚਿੰਤ ਮਟਾਈ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਸੱਚੇ ਪਾਤਸ਼ਾਹ ਸਮੁੱਚੇ ਸਮੁੱਚੇ ਨਗਰ ਨੇ ਸਹਿਯੋਗ ਕਰਕੇ ਪ੍ਰਾਰੰਭ ਕਰਵਾਏ ਸਨ। ਪਾਤਸ਼ਾਹ ਆਪ ਜੀ ਦੀ ਇਸ ਵਕਤ ਅਪਾਰ ਮਹਾਨ ਕਿਰਪਾ ਰਹਿਮਤ ਹੋਈ ਹੈ ਦਾਤਾ ਜੀ। ਬਾਣੀ ਆਦਿ ਤੋਂ ਚੱਲ ਕੇ ਮੱਧ, ਮੱਧ ਤੋਂ ਸੱਚੇ ਪਾਤਸ਼ਾਹ ਅੰਤ ਵਿੱਚ ਪਹੁੰਚੀ। ਸੱਚੇ ਪਾਤਸ਼ਾਹ ਜੀ ਇਸ ਵਕਤ ਆਪ ਜੀ ਦੁਆਰਾ ਦੱਸੀ ਹੋਈ ਵਿੱਚ ਢਹਿ ਕਰਕੇ ਅਰਦਾਸ ਬੇਨਤੀ ਜੋਦੜੀ ਪੁਕਾਰ ਹੈ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ ਦਇਆ ਕਰੋ। ਕਿਛ ਮੇਰੋ ਪਾਵੋ ਡੁੱਬਦੇ ਪੱਥਰ ਤਾਰੇ, ਜੀੜਾ ਅਗਨ ਬਰਾਬਰ ਤਪੈ। ਸੰਗਤ ਦੇ ਹਿਰਦਿਆਂ ਤੇ ਵਸਾਉਣਾ ਦਇਆ ਮਿਹਰਾਂ ਕਰਨੀਆਂ ਦਾਤਾ ਜੀ। ਸਮੁੱਚੇ ਨਗਰ ਦੀ ਸੰਗਤ ਨੇ ਜਿਨ੍ਹਾਂ ਜਿਨ੍ਹਾਂ ਸ਼ੁਭ ਮਨੋਕਾਮਨਾਵਾਂ ਭਾਵਨਾਵਾਂ ਆਪਣੇ ਮਨਾਂ ਦੇ ਅੰਦਰ ਚਿਤਾਰਦੇ ਹੋਏ ਸੱਚੇ ਪਾਤਸ਼ਾਹ ਬਾਣੀ ਦੇ ਓਟ ਆਸਰੇ ਤੱਕੇ ਨੇ, ਆਪ ਜੀਆਂ ਦੀਆਂ ਟਹਿਲ ਸੇਵਾ ਕਮਾਈਆਂ ਨੇ ਸੱਚੇ ਪਾਤਸ਼ਾਹ ਜੀਓ। ਲੰਗਰਾਂ ਦੇ ਵਿੱਚ ਰਸਤਾ ਬਸ ਪਾਤਸ਼ਾਹ ਜੀਓ। ਮੱਘਰ ਮਹੀਨਾ ਸੱਚੇ ਪਾਤਸ਼ਾਹ ਨਵਾਂ ਚੜਿਆ, ਪਾਤਸ਼ਾਹ ਆਪ ਜੀ ਨੇ ਕਿਰਪਾ ਰਹਿਮਤਾਂ ਵਰਤਾਉਣੀਆਂ। ਇਹ ਸੱਚੇ ਪਾਤਸ਼ਾਹ ਨਵਾਂ ਚੜਿਆ ਹੋਇਆ ਮਹੀਨਾ ਸੰਗਤਾਂ ਨੂੰ ਲਾਹੇ ਕਰਨਾ, ਸਮੁੱਚੀਆਂ ਸੰਗਤਾਂ ਨੂੰ ਪਾਤਸ਼ਾਹ ਨਾਮਦਾਨ ਦੀਆਂ ਦਾਤਾਂ ਦੇ ਨਾਲ ਨਵਾਜਣਾ, ਸਭਨਾਂ ਦੇ ਸੀਸਾਂ ਤੇ ਮਿਹਰਾਂ ਭਰਿਆ। ਨਗਰ ਦੇ ਸਮੁੱਚੇ ਦਰਾਂ ਘਰਾਂ ਅੰਦਰ ਆਪ ਜੀਆਂ ਨੇ ਸੁਖ ਸ਼ਾਂਤੀ ਵਰਤਾਉਣੀ, ਦੁੱਖਾਂ ਪਾਪਾਂ ਕਲੇਸ਼ਾਂ ਮਲੇਸ਼ਾਂ ਦਾ ਨਾਸ਼ ਕਰ ਭਜਨ ਬਾਣੀ ਦਾ ਪ੍ਰਕਾਸ਼ ਕਰਨਾ, ਨਗਰ ਖੇੜੇ ਦੇ ਫਸਲਵਾੜੀਆਂ 'ਚ ਵਾਧੇ ਕਰਨੇ, ਕਾਰੋਬਾਰੀ ਤਰੱਕੀਆਂ, ਅੰਨ ਕਾਜ ਦੀਆਂ ਦਾਤਾਂ ਬਖਸ਼ੀ ਨਵਾਜਣਾ, ਨਗਰ ਖੇੜੇ ਅੰਦਰ ਏਕਾ ਥਵਾਕ ਪਿਆਰ ਮਹਾਰਾਜ ਦੇ ਮਹਾਵਾਕ ਅਨੁਸਾਰ ਪ੍ਰਸੰਨ ਚਿੱਤੋ ਕਰਕੇ ਭੋਗ ਲਾਓ, ਭੋਗ ਲੱਗਿਆ ਸ਼ੀਸ਼ ਪ੍ਰਸਾਦ ਸੰਗਤਾਂ ਦੇ ਰਸਨੀ ਕਰਨਾ, ਜੋ ਜੀ ਛਕੇ ਆਪ ਜੀ ਦਾ ਨਾਮ ਜਪੇ। ਪਾਤਸ਼ਾਹ ਜੀ ਸਮੁੱਚੇ ਨਗਰ ਦੀਆਂ ਕੀਤੀਆਂ ਇਹਨਾਂ ਸੇਵਾਵਾਂ ਨੂੰ ਆਪ ਜੀ ਨੇ ਪਾਤਸ਼ਾਹ ਜੀ ਲੇਖੇ ਵਿੱਚ ਲਾਉਣ ਦੀ ਸੋਝੀ ਬਖਸ਼ਣੀ, ਅੰਮ੍ਰਿਤ ਦੀਆਂ ਦਾਤਾਂ ਬਖਸ਼ ਕੇ ਨਦਰੋ ਨਦਰੀ ਨਿਹਾਲ ਕਰਨਾ ਦਾਤਾ ਜੀ। ਇਸ ਵਕਤ ਆਪ ਜੀ ਦੇ ਹਜੂਰ ਸੱਚੇ ਪਾਤਸ਼ਾਹ ਜੀ ਉਹ ਸੋਹਣੇ ਪੁਸ਼ਾਕੇ ਸੱਚੇ ਪਾਤਸ਼ਾਹ ਆਪ ਜੀ ਨੂੰ ਅਰਪਣ ਹੋਏ ਨੇ, ਅੰਗੀਕਾਰ ਕਰ ਲੈਣੇ, ਅੰਗੀਕਾਰ ਕਰਕੇ ਦੇ ਰਹਿਣਾ, ਰਹਿਮਤਾਂ ਵਰਤਾਉਣੀਆਂ। ਇਸ ਵਕਤ ਕਰੋ ਕਿਰਪਾ ਜੀ। ਸਮਾਪਤੀ ਦੇ ਹੁਕਮ ਸੁਣਾ ਕਰਕੇ ਸੰਗਤਾਂ ਨੂੰ ਕਿਰਤਾਰਥ ਕਰੋ, ਹੁਕਮਨਾਮਿਆਂ ਦੇ ਅਨੁਸਾਰ ਚੱਲਣ ਦੀ ਬਲ ਬੁੱਧ ਸੂਝੀ ਬਖਸ਼ਣਾ, ਸਰਬੱਤ ਦੇ ਹੀ ਕਾਜ ਰਾਸ ਕਰਨੇ, ਸੇਈ ਪਿਆਰੇ ਮੇਲ।
ਬੋਲੇ ਸੋ ਨਿਹਾਲ ਬੋਲੇ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਦੀ ਸੋਝੀ ਬਖਸ਼ਣੀ, ਅੰਮ੍ਰਿਤ ਦੀਆਂ ਦਾਤਾਂ ਬਖਸ਼ ਕੇ ਨਦਰੋ ਨਦਰੀ ਨਿਹਾਲ ਕਰਨਾ। ਦਾਤਾ ਜੀ, ਇਸ ਵਕਤ ਆਪ ਜੀ ਦੇ ਹਜੂਰ ਸੱਚੇ ਪਾਤਸ਼ਾਹ ਜੀ, ਉਹ ਸੋਹਣੇ ਪੁਸ਼ਾਕੇ ਸੱਚੇ ਪਾਤਸ਼ਾਹ ਆਪ ਜੀ ਨੂੰ ਅਰਪਣ ਹੋਏ ਨੇ, ਅੰਗੀਕਾਰ ਕਰ ਲੈਣੇ। ਅੰਗੀਕਾਰ ਕਰਕੇ ਇਸ ਦੇ ਰਹਿਣਾ, ਰਹਿਮਤਾਂ ਵਰਤਾਉਣੀਆਂ। ਇਸ ਵਕਤ ਕਰੋ ਕਿਰਪਾ ਜੀ। ਸਮਾਪਤੀ ਦੇ ਹੁਕਮ ਸੁਣਾ ਕਰਕੇ ਸੰਗਤਾਂ ਨੂੰ ਕਿਰਤਾਰਥ ਕਰੋ। ਹੁਕਮਨਾਮਿਆਂ ਦੇ ਅਨੁਸਾਰ ਚੱਲਣ ਦੀ ਬਲ ਬੁੱਧ ਸੂਝੀ ਬਖਸ਼ਣਾ, ਸਰਬੱਤ ਦੇ ਹੀ ਕਾਰਜ ਰਾਸ ਕਰਨੇ, ਸੇਈ ਪਿਆਰੇ ਮੇਲ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੋਈ ਸੰਤ ਸਹਾਈ, ਆਪਣੇ ਸੇਵਕ ਕੀ ਆਪੇ ਰਾਖੈ, ਪੂਰਨ ਭਈ ਵਡਾਈ। ਪਾਰ ਬ੍ਰਹਮ ਪੂਰੈ ਮੇਰੇ ਨਾਲ, ਗੁਰ ਪੂਰੈ ਪੂਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੋ ਆਪਾਂ ਗੁਰੂ ਘਰ ਦੇ ਕੰਮ ਕਾਰਜ ਆ, ਸਾਰੇ ਸਹੀ ਚੱਲ ਰਹੇ ਆ। ਜਿਵੇਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਜਨਮ ਦਿਹਾੜਾ ਮਨਾਇਆ, ਬਹੁਤ ਉਤਸ਼ਾਹ ਨਾਲ ਸੰਗਤਾਂ ਨੇ ਸਹਿਯੋਗ ਦਿੱਤਾ ਜੀ ਸਾਨੂੰ। ਹੋਰ ਅੱਗੇ ਗੁਰੂ ਘਰ ਦੀ ਸੇਵਾ, ਕਾਰ ਸੇਵਾ ਚੱਲ ਰਹੀ ਹੈ ਜੀ। ਇਹ ਵੀ ਨਗਰ ਦੇ ਬਹੁਤ ਸਹਿਯੋਗ ਦੇ ਨਾਲ ਬਹੁਤ ਵਧੀਆ ਤਿਆਰ ਕਰਕੇ ਅਸੀਂ ਸੰਗਤਾਂ ਦੇ ਰੂਬਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਜਿਵੇਂ ਕਿ ਕਾਰ ਸੇਵਾ ਚੱਲ ਰਹੀ ਹੈ ਗੁ- ਆਪਣੇ ਪਿੰਡ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ, ਹਰਸਰ ਸਾਹਿਬ 'ਚ। ਤੁਸੀਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇਖ ਰਹੀਆਂ ਹਨ ਤੁਹਾਨੂੰ, ਤੁਸੀਂ ਕਿਸ ਤਰ੍ਹਾਂ ਦਾ ਸਹਿਯੋਗ ਸੰਗਤਾਂ ਤੋਂ ਮੰਗਦੇ ਹੋ?
ਸੰਗਤਾਂ ਤੋਂ ਇਹੀ ਮੰਗਦੇ ਆ ਵੀ ਮੰਨ ਲਓ ਜੀ ਵੱਧ ਤੋਂ ਵੱਧ ਸਾਡਾ ਸਹਿਯੋਗ ਦਿੱਤਾ ਜਾਵੇ ਜੀ। ਅੱਗੇ ਵੀ ਸਹਿਯੋਗ ਬਹੁਤ ਮਿਲ ਰਿਹਾ ਜੀ। ਇਸੇ ਉਦਮ ਉਪਰਾਲੇ ਨਾਲ ਗੁਰੂ ਘਰ ਗੁਰਦੁਆਰਾ ਹਰਸਰ ਸਾਹਿਬ ਦੀ ਉਸਾਰੀ ਦਾ ਕੰਮ ਬਹੁਤ ਹੀ ਸੁਚੱਜੇ ਢੰਗ ਨਾਲ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੋ ਨਗਰ ਡੋਡ ਦੀ ਸਮੁੱਚੀ ਸੰਗਤ ਨੇ ਉਦਮ ਉਪਰਾਲਾ ਕੀਤਾ ਹੈ, ਉਦਮ ਉਪਰਾਲਾ ਕਰਕੇ ਪਹਿਲੀ ਪਾਤਸ਼ਾਹੀ ਸਤਿਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਮਨਾਉਂਦਿਆਂ ਹੋਇਆਂ ਸੰਗਤ ਨੇ ਸਹਿਯੋਗ ਕਰਕੇ ਜੋ ਗੁਰਦੁਆਰਾ ਹਰਸਰ ਸਾਹਿਬ ਪਾਤਸ਼ਾਹੀ ਦਸਵੀਂ, ਉੱਥੇ ਭਾਈ ਸਾਹਿਬ ਜੀ ਜੋ ਅਖੰਡ ਪਾਠ ਸਾਹਿਬ ਸਮੁੱਚੀ ਸੰਗਤ ਨੇ ਸਹਿਯੋਗ ਕਰਕੇ ਪ੍ਰਕਾਸ਼ ਕਰਵਾਈ ਸੀ। ਬੜਾ ਉਦਮ ਉਪਰਾਲਾ ਕਰਦਿਆਂ ਹੋਇਆਂ ਸਹਿਯੋਗ ਦੇ ਕੇ ਚੜ੍ਹਦੀ ਕਲਾ ਦੇ ਨਾਲ ਇਹ ਜਿਹੜੇ ਸਮਾਗਮ ਨੇ ਸੰਪੂਰਨ ਹੋਏ ਨੇ ਜੀ।
ਹਾਂ, ਬਾਕੀ ਗੱਲ ਕਰੀਏ ਕਮੇਟੀ ਦੀ, ਕਮੇਟੀ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਹਿ ਰਿਹਾ ਹੈ? ਜੋ ਅੱਜ ਸਮਾਗਮ ਕਰਵਾਇਆ ਗਿਆ ਹੈ, ਆਮ ਸੰਗਤਾਂ ਨੂੰ ਤੁਸੀਂ ਕੀ ਗੁਰੂ ਸਾਹਿਬ ਬਾਰੇ ਮੈਸੇਜ ਦੇਣਾ ਚਾਹੁੰਦੇ ਹੋ?
ਕਮੇਟੀ ਦਾ ਜਿਹੜਾ ਬੜਾ ਉਦਮ ਉਪਰਾਲਾ ਸੀਗਾ, ਬੜੇ ਸਹਿਯੋਗ ਦੇ ਨਾਲ ਸਾਰਿਆਂ ਨੇ ਇਕਸਾਰ ਹੋ ਕੇ ਇਹ ਜੋ ਸੋਹਣੇ ਉਪਰਾਲੇ ਕੀਤੇ ਨੇ, ਤੇ ਤਾਂ ਹੀ ਇਸ ਤਰ੍ਹਾਂ ਦੇ ਜਿਹੜੇ ਚੜ੍ਹਦੀ ਕਲਾ ਦੇ ਨਾਲ ਸਮਾਗਮ ਸੰਪੂਰਨ ਹੋਏ ਨੇ। ਸੋ ਸੰਗਤਾਂ ਦੇ ਵਾਸਤੇ ਸਤਿਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਉਪਦੇਸ਼ ਬਖਸ਼ਿਆ ਹੋਇਆ, ਉਹੀ ਜਿਹੜਾ ਅਸੀਂ ਸਤਿਗੁਰ ਸੰਗਤਾਂ ਨੂੰ ਸਤਿਗੁਰ ਦੇ ਸਨਮੁਖ ਹੋ ਕੇ ਤੇ ਬੇਨਤੀ ਕਰਨੀ ਚਾਹਾਂਗੇ ਵੀ ਨਾਮ ਬਾਣੀ ਦੇ ਨਾਲ ਜੁੜਨਾ ਹੈ, ਕਿਰਤ ਕਮਾਉਣੀ ਹੈ ਤੇ ਨਾਲ ਨਾਲ ਜਿਹੜੀ ਰਸਨਾ ਤੋਂ ਜਿਹੜਾ ਜਾਪ ਕਰਨਾ ਹੈ, ਬਾਣੀ ਨੂੰ ਪੜ੍ਹਨਾ ਹੈ, ਵੱਧ ਤੋਂ ਵੱਧ ਜਿਹੜੀ ਜਿੰਨੀ ਵੀ ਬਾਣੀ ਹੋ ਸਕੇ ਉਹ ਪੜ੍ਹੀਏ ਤੇ ਫੇਰ ਹੀ ਆਪਣੇ ਜਿਹੜੇ ਇਹ ਸਮਾਗਮ ਉਲੀਕਣੇ, ਸਮਾਗਮ ਮਨਾਉਣੇ, ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਮਨਾਉਣੇ ਜਿਹੜੇ ਸਫਲ ਹੋਣਗੇ।
ਹਾਂ, ਬਾਕੀ ਦੇਖਿਆ ਜਾ ਰਿਹਾ ਕਿ ਜਿਵੇਂ ਛੋਟੇ ਛੋਟੇ ਬੱਚੇ ਅਹ, ਬਹੁਤ ਵਧੀਆ ਦਸਤਾਰ ਬੰਨ੍ਹੇ ਜਾ ਰਹੇ ਹਨ, ਦੂਸਰਾ ਕਈ ਬੱਚਿਆਂ ਨੂੰ ਤੋਂ ਵਾਲ ਕੇਸ ਆਪਣੇ ਕਟੇ ਕਰਵਾ ਰਹੇ ਹਨ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਹੁਣ ਇਹੀ ਮੈਸੇਜ ਆ ਵੀ ਬਾਣੀ ਨਾਲ ਪਹਿਲਾਂ ਜੁੜੋ, ਬਾਣੀ ਪੜ੍ਹੋਗੇ ਤਾਂ ਬਾਣਾ ਜਿਹੜਾ ਆਪਣੇ ਆਪ ਆ ਜਾਏਗਾ। ਬਾਣੀ ਨਾਲ ਜੁੜਾਂਗੇ, ਬਾਣਾ ਆਪਣੇ ਆਪ ਆਏਗਾ। ਤੇ ਇਸੇ ਕਰਕੇ ਜਿੰਨੇ ਵੀ ਬੱਚੇ ਆਉਂਦੇ ਨੇ ਸਾਰਿਆਂ ਨੂੰ ਆਪਾਂ ਇਹੋ ਇੱਥੋਂ ਵਿੱਦਿਆ ਲੈਂਦੇ ਨੇ, ਸਿੱਖਿਆ ਲੈਂਦੇ ਨੇ ਵੀ ਜਿਹੜੇ ਸਤਿਗੁਰੂ ਜੀ ਦੇ ਜਿਹੜੇ ਪਾਏ ਹੋਏ ਪੂਰਨੇ ਨੇ ਉਹਨਾਂ ਤੇ ਚੱਲ ਕੇ ਤੇ ਆਪਣਾ ਜਿਹੜਾ ਜੀਵਨ ਫੇਰ ਹੀ ਆਪਾਂ ਸੋਹਣਾ ਬਣਾ ਸਕਾਂਗੇ।